ਦੋਸਤੋ, ਪੰਜਾਬ ਦੀ ਤੁਹਾਨੂੰ ਦੱਸਿਆ ਵੀ ਸਭ ਤੋਂ ਵੱਡੀ ਮੰਡੀ ਇੱਥੇ ਲੱਗੀ ਹੋਈ ਹੈ ਟਰੈਕਟਰਾਂ ਦੀ। ਅੱਡੋ ਅੱਡ ਰੇਟ ਤੁਹਾਨੂੰ ਜਿਹੜਾ ਕੋਈ ਮਿਲਦਾ ਉਹਦਾ ਨੰਬਰ ਵੀ ਦਿੰਦੇ ਆ, ਜਿਹੜਾ ਕੋਈ ਨਾਲ ਮਿਲ ਜਾਂਦਾ। ਕਈ ਵਾਰੀ ਲਵੇ ਕੋਈ ਨਹੀਂ ਹੁੰਦਾ, ਪਰ ਤੁਹਾਨੂੰ ਰੇਟਾਂ ਦੇ ਜਿਹੜੇ ਭਾਅ ਚੱਲਦੇ ਨੇ, ਉਹ ਭਾਅ ਟਰੈਕਟਰਾਂ ਦੇ ਅੱਜ ਕੱਲ੍ਹ ਕੀ ਚੱਲਦੇ ਨੇ, ਇਹ ਮੰਡੀ ਤੋਂ ਲਾਗੂ ਹੁੰਦੇ ਨੇ। ਇਹ ਮੰਡੀ ਤੋਂ ਪਤਾ ਲੱਗਦਾ ਰੇਟਾਂ ਦਾ ਵੀ ਕੀ ਰੇਟ ਟਰੈਕਟਰਾਂ ਦੇ ਨੇ, ਇੱਥੋਂ ਪਤਾ ਲੱਗਦਾ। ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਟਰੈਕਟਰ ਇੱਥੇ ਮਿਲਦਾ। ਆਹ ਦੇਖ ਸਕਦੇ ਹੋ, ਇੱਥੋਂ ਲਾਗੂ ਹੁੰਦੇ ਨੇ ਰੇਟ ਵੀ ਕੀ ਰੇਟ ਚੱਲ ਰਹੇ ਨੇ ਆਹ ਸੀਜ਼ਨ ਦੇ, 2024 ਦੇ ਝੋਨੇ ਦੇ ਸੀਜ਼ਨ ਦੇ ਰੇਟ ਇੱਥੋਂ ਪਤਾ ਲੱਗਦਾ ਕੀ ਨੇ। ਮੰਡੀਆਂ 'ਚ ਲਿਖੇ ਵੀ ਹੋਏ ਨੇ ਰੇਟ। 13 ਮਾਡਲ ਦਾ ਦੇਖ ਸਕਦੇ ਹੋ। ਦੋਸਤੋ, ਤਸਵੀਰਾਂ ਟਰੈਕਟਰ ਬਿਲਕੁਲ ਨਵੇਂ, 2010, 2020 ਮਾਡਲ, 6,25,000 ਦਾ। ਦੋ ਨਕੋਰ ਟਾਇਰ ਬਿਲਕੁਲ ਨਵੇਂ, 2022 ਮਾਡਲ 6,80,000 ਦਾ। PB number ਹੈ, PB 3, 2020 model 5,60,000। ਬਾਕੀ ਰੇਟ ਤਾਂ ਜਿਹਨੇ ਲੈਣਾ, ਰੇਟ ਤਾਂ ਹੋਏ ਜਾਂਦੇ ਨੇ। ਦੀਪ ਸਿੱਧੂ ਤੇ ਸੰਤਾਂ ਦੀ ਫੋਟੋ ਵੀ ਲੱਗੀ ਹੋਈ ਹੈ। ਤੇ ਇਹਦਾ ਵੀ ਰੇਟ ਜੀ 2013 ਮਾਡਲ 4,10,000। ਆਹ ਆ ਗਿਆ ਜੀ 16 ਮਾਡਲ 3,65,000। ਆ ਗਿਆ ਜੀ 18 ਮਾਡਲ 5,50,000।
ਇੱਕੋ ਬੰਦੇ ਦਾ ਡਿੰਪੀ ਨਾ ਪਾਈ ਇਹਦੇ।
21 ਮਾਡਲ ਜੀ 5,60,000।
ਇੱਕ ਆ ਵੀ ਮੇਰੇ ਆ ਡਿੰਪੀ ਦਾ।
ਠੀਕ ਹੈ, 2010 ਮਾਡਲ 2,60,000। ਇਹ ਆਪਣੇ ਨੇ ਜੀ?
ਹਾਂਜੀ।
ਠੀਕ ਹੈ, ਆਪਣਾ ਸ਼ੁਭ ਨਾਮ ਆ, ਫੋਨ ਨੰਬਰ?
75082 71051।
ਤਲਵੰਡੀ?
ਨਹੀਂ, ਪਿੰਡ ਸਾਡਾ ਚੱਕ ਰੁਲਦੂ ਸਿੰਘ ਵਾਲਾ।
ਚੱਕ ਰੁਲਦੂ ਸਿੰਘ ਵਾਲਾ।
ਹਾਂ।
ਠੀਕ ਹੈ ਜੀ।
ਬਠਿੰਡਾ ਤੋਂ ਡੱਬਵਾਲੀ ਰੋਡ।
ਬਠਿੰਡਾ ਤੋਂ ਡੱਬਵਾਲੀ ਤੇ ਕਰ ਸਕਦੇ ਹੋ ਸੰਪਰਕ ਬਾਈ ਦੇ।
ਇੱਕ ਜੇ ਕਹਿ ਦਈਏ ਇੱਕ ਬਾਈ ਦੇ ਸਾਰੇ ਟਰੈਕਟਰ ਨੇ ਇਹ।
ਇੱਕ ਜੌਂਡੀਅਰ ਖੜਾ 4 ਵੀਲ ਘਰੇ ਆ,
ਜੌਂਡੀਅਰ
4 ਵੀਲ ਘਰੇ ਆ, 5310।
4x4 5310,
ਹਾਂ ਹਾਂ, 18 ਮਾਡਲ ਆ, ਪੰਜਾਬ ਨੰਬਰ ਆ।
ਉਹਦਾ ਰੇਟ
ਉਹਦਾ ਰੇਟ 9.5 ਲੱਖ।
9.5 ਲੱਖ। ਕਰ ਲਿਓ ਬਾਈ ਨਾਲ, ਟਾਇਰ ਨਵੇਂ, ਕਰ ਲਿਓ ਸੰਪਰਕ ਬਾਈ ਨਾਲ।
ਚਾਰੇ ਟਾਇਰ ਨਵੇਂ ਆ।
ਤੇ ਕਿੰਨੇ ਮਾਡਲ ਹੈ ਬਾਈ? 2000 ਮਾਡਲ, 2,42,000 ਹੈ। ਕਿਹੜਾ ਪਿੰਡ ਹੈ? ਹੈ ਜੀ ਪੱਕਾ ਕਲਾਂ।
ਪੱਕਾ ਕਲਾਂ।
ਫੋਨ ਨੰਬਰ
9653 99 15 15।
ਦੇਖ ਵੀ ਕਰ ਲਿਓ ਸੰਪਰਕ ਜੀ। 855 ਲੈਣਾ ਹੈ। ਤੇ ਟਰੈਕਟਰ ਹੋਰ ਵੀ ਬਹੁਤ ਖੜੇ ਨੇ, ਇੱਧਰ ਖੜੇ ਨੇ ਬਜ਼ੁਰਗ ਸਾਡੇ। ਸਤਿ ਸ੍ਰੀ ਅਕਾਲ ਜੀ। ਆਪਣੇ ਜੀ ਕਿਹੜਾ ਪਿੰਡ ਹੈ ਜੀ?
ਕਟਾਰ ਸਿੰਘ ਵਾਲਾ ਜੀ।
ਕਟਾਰ ਸਿੰਘ ਵਾਲਾ। ਆਹ 2001 ਮਾਡਲ ਹੈ, 2,40,000 ਦਾ।
ਹਾਂਜੀ।
ਫੋਨ ਨੰਬਰ ਹੈਗਾ ਕਿੰਨਾ ਹੈ?
Phone number.
Phone number ਹੈ ਜੀ, ਆਹ ਦੇਖ ਸਕਦੇ ਹੋ, ਆਹ 81 ਵਾਲਾ ਫੋਨ ਨੰਬਰ ਹੈ ਬਾਪੂ ਦਾ, ਬੰਦ ਹੋ ਜਾਂਦਾ। 9417205881 ਇਹ ਨੰਬਰ ਹੈ ਜੀ। ਤੇ ਆਹ ਖੜਾ ਜੀ ਟਰੈਕਟਰ, ਕੋਈ ਕਮੀ ਹੀ ਨਹੀਂ ਉਰੇ ਤਾਂ। 2012 ਮਾਡਲ, 2,75,000 ਦਾ। ਪ੍ਰੀਤ 911 ਖੜਾ ਬਈ, ਜਿਵੇਂ ਸਿੱਧੂ ਮੂਸੇ ਵਾਲੇ ਦਾ 911 ਕਹਿੰਦੇ ਆਪਾਂ, ਇਹਦੀ ਵਰਗੀ ਆਵਾਜ਼ ਨਹੀਂ ਕੋਈ ਬਣ ਸਕੀ। 1999 ਮਾਡਲ, 2,20,000 ਦਾ। ਜਦੋਂ ਉੱਪਰੋਂ ਚੱਕਦਾ ਕਹਿੰਦਾ ਉਹ ਤਾਂ ਹੈ ਹੀ ਨਹੀਂ ਹੁਣ, ਇਹਦੇ ਬਦਲਿਆ ਲੱਗਦਾ ਸਲੈਂਸਰ, ਉਹ ਪਤਾ ਨਹੀਂ ਉਹੀ ਗਿਆ ਹੁਣ ਯਾਦ ਨਹੀਂ। ਇੱਧਰ ਵੀ ਖੜਾ ਟਰੈਕਟਰ ਬਾਈ ਆਪਣਾ। ਕਿਹੜਾ ਬਾਈ? ਅੱਛਾ ਦੇਖ ਰਹੇ ਹੋ, 2014 ਮਾਡਲ, 4,10,000 ਦਾ। ਦੇਖ ਸਕਦੇ ਹੋ, ਦੇਖ ਸਕਦੇ ਹੋ ਦੋਸਤੋ, ਸਵਰਾਜ ਤੋਂ ਸ਼ੁਰੂ ਕਰਦੇ ਹਾਂ ਤੇ ਇੱਕ ਹੋਲੈਂਡ ਵਿੱਚੋਂ ਚੱਲਿਆ, ਦੇਖ ਸਕਦੇ ਹੋ ਜਿਹੜਾ ਟਰਾਈ ਲੈਣ ਜਾ ਰਹੇ ਨੇ। ਪਰ ਟਰੈਕਟਰ ਦੇਖੋ ਤੁਸੀਂ, ਜਮੇ ਜਮੇ ਏਜੰਸੀ 'ਚ ਹੀ ਆਏ ਹੁੰਦੇ ਨੇ ਯਾਰ। ਗੱਲ ਤਾਂ ਇਹ ਹੈ, 2011 ਮਾਡਲ, 3,85,000 ਦਾ ਟਰੈਕਟਰ ਪੂਰਾ ਸਾਂਭਿਆ ਹੋਇਆ ਲੱਗਦਾ ਹੈ ਜੇ ਕਹਿ ਦਈਏ, ਜਿਹੜੇ ਹਿਸਾਬ ਨਾਲ ਟਰੈਕਟਰ। ਆਹ ਦੇਖੋ ਜੀ ਇੱਧਰ ਟਰੈਕਟਰ ਬਿਲਕੁਲ ਟਾਇਰ ਹੋਰ 2,18,000। ਆਹ 2018 ਮਾਡਲ 545 ਦਾ ਆਪਣੇ ਬਾਈ, ਦੇਖ ਸਕਦੇ ਹੋ ਤਸਵੀਰਾਂ ਜੀ। 18 ਮਾਡਲ ਟਰੈਕਟਰ ਹੈ ਬਿਲਕੁਲ, ਜਦ ਪੂਰੇ ਸਾਹਮਣੇ ਹੋਏ ਦਾ ਦੇਖ ਸਕਦੇ ਹੋ ਵੀ ਕਿਸੇ ਪੱਖੋਂ ਐਂ ਲੱਗਦਾ ਜਿਵੇਂ ਏਜੰਸੀ ਚੋਂ ਅੱਜੇ ਆਇਆ ਹੋਵੇ। ਕਿਹੜਾ ਪਿੰਡ ਹੈ ਬਾਈ?
ਬਰਕੰਦੀ।
ਬਰਕੱਲੀ। ਫੋਨ ਨੰਬਰ?
ਬਰਕੰਦੀ, ਬਰਕੰਦੀ।
ਬਰਕੰਦੀ, ਰੋਜੀ ਬਰਕੰਦੀ।
ਹਾਂ,
ਫੋਨ ਨੰਬਰ
98155 ਇੰਨਾ ਹੀ ਹੈ ਨਾ?
98
98155 04645।
04645। ਕਰ ਲਿਓ ਬਾਈਆਂ ਨਾਲ ਸੰਪਰਕ ਜੇ ਲੈਣਾ ਹੋਵੇ ਪਸੰਦ ਕਿਸੇ ਦੇ।
ਸਮਾਜ ਵੱਲੋਂ ਜਮੀ ਸਿਰਾ ਲਈ ਖੜੇ ਨੇ। 2019, 17 ਮਾਡਲ ਹੈ ਬਾਈ, 2017। ਆਪਣਾ ਨਹੀਂ ਹੈਗਾ? ਠੀਕ ਹੈ। ਅੱਛਾ, ਤੁਹਾਡਾ ਹੀ ਹੈ। ਠੀਕ ਹੈ ਬਾਈ, ਉਸੇ ਬਾਈ ਦਾ ਨੰਬਰ ਵਿੱਚ ਆ ਗਿਆ। ਆਹ ਦੇਖੋ ਬਿਲਕੁਲ, ਤੇ ਆਹ ਟਰੈਕਟਰ ਦੇਖ ਸਕਦੇ ਹੋ ਜੀ ਤਸਵੀਰਾਂ। ਆਹ ਵੀ ਉਸੇ ਬਾਈ ਦਾ ਹੈ, ਬਰਕੰਦੀ ਵਾਲੇ ਦਾ। ਲੀਡਰ ਨਹੀਂ ਹੈਗਾ ਇੱਕ ਰੋਜੀ ਬਰਕੰਦੀ, ਉਹਦੇ ਪਿੰਡੋਂ ਨੇ ਬਾਈ। ਟਰੈਕਟਰ ਦੇਖ ਸਕਦੇ ਹੋ ਤਸਵੀਰਾਂ।
ਸਵਾ ਦਾ ਆਪਣਾ ਸੌਦਾ ਹੁੰਦਾ ਸੀ ਇਹ ਅਸੀਂ ਉਧਰ ਵਾ ਕੇ ਨਾ ਬਾਬਾ ਦੱਸੀ ਦੱਸੀ ਬਾਬਾ ਝੂਠ ਨਾ ਬੋਲੀ,
ਬੋਲ ਬੋਲ, ਮੈਂ ਪਰੇ
ਬੋਲ ਬੋਲ ਬੋਲ।
ਹੈ।
ਤੈਨੂੰ ਮੇਰੀ ਗੱਲ ਸੁਣ ਲੈ, ਤੈਨੂੰ।